ਮਸਲਾ ਜੋ ਡੈਲੀਗੇਟ ਇਜਲਾਸ ਹੋਇਆ ਆਪਣਾ ਭੱਠਾ ਐਸੋਸੀਏਸ਼ਨ ਦਾ, ਇਹਦਾ ਮੁੱਖ ਏਜੰਡੇ ਕੀ ਸੀ?
ਸਰ, ਮੁੱਖ ਏਜੰਡਾ ਇੱਕ ਤਾਂ ਮਾਈਨਿੰਗ ਦਾ ਬਹੁਤ ਵੱਡਾ ਮੁੱਦਾ ਹੈਗਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਾਈਨਿੰਗ ਨੀਤੀ ਬਣਾਈ ਜਾਵੇ। ਉਸ ਨੀਤੀ ਦੇ ਵਿੱਚ ਆਉਣ ਨੂੰ ਭੱਠਾ ਮਾਲਕ ਸਾਰੇ ਪੰਜਾਬ ਦੇ ਤਿਆਰ ਨੇ, ਪਰ ਬਦਕਿਸਮਤੀ ਹੈ ਅੱਜ ਤੱਕ ਨੀਤੀ ਨਹੀਂ ਬਣੀ ਕੋਈ। ਉਹਦੇ ਕਾਰਨ ਸਾਨੂੰ ਪ੍ਰੋਬਲਮਾਂ ਆਉਂਦੀਆਂ ਨੇਗੀਆਂ, ਪ੍ਰਸ਼ਾਸਨ ਤੋਂ ਵੀ ਆਉਂਦੀਆਂ ਨੇਗੀਆਂ, ਤੇ ਅਸੀਂ ਉਸ ਤੋਂ ਮੁਕਤ ਹੋਣਾ ਚਾਹੁੰਦੇ ਹਾਂ। ਅਸੀਂ ਸਰਕਾਰ ਨੂੰ, ਅੱਜ ਸਾਡੇ ਸੱਤ ਡਿਸਟ੍ਰਿਕਟ ਇੱਥੇ ਬੈਠੇ ਨੇ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਸਰਕਾਰ ਨੂੰ ਰੈਵਨਿਊ ਦਿੰਦੇ ਹਾਂ, ਟੈਕਸ ਦਿੰਦੇ ਆਂਗੇ ਵੀ ਸਾਡੀ ਇਹ ਬਹੁਤ ਵੱਡੀ ਸਮੱਸਿਆ ਹੈ, ਸਾਡੀ ਇਹ ਸਮੱਸਿਆ ਨੂੰ ਸੁਣਿਆ ਜਾਵੇ। ਪਰ ਸਾਨੂੰ ਉਮੀਦ ਹੈ ਸਾਡੇ ਮੰਤਰੀ ਬਰਿੰਦਰ ਗੋਇਲ ਜੀ ਇਸ ਤੇ ਲੱਗੇ ਹੋਏ ਨੇ, ਪਰ ਬਦਕਿਸਮਤੀ ਕਾਰਨ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਵੀ ਨਹੀਂ ਅਸੀਂ ਉਹਨਾਂ ਨਾਲ ਰਲ ਕੇ ਇਹਨੂੰ ਮਸਲੇ ਨੂੰ ਹੱਲ ਕਰਾ ਲੈਂਦੇ। ਪਰ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮਾਨਯੋਗ ਸੀਐਮ ਸਾਹਿਬ ਨੂੰ, ਕਿਉਂਕਿ ਉਹਨਾਂ ਨੂੰ ਵੀ ਬਹੁਤ ਤਜਰਬਾ ਹੈ, ਉਹ ਹੇਠੋਂ ਚੱਲੇ ਹੋਏ ਨੇਗੇ, ਤੇ ਇਸ ਮਸਲੇ ਨੂੰ ਜਲਦੀ ਹੱਲ ਕੀਤਾ ਜਾਵੇ।
ਸਰ, ਮਾਈਨਿੰਗ ਨੀਤੀ ਗੱਲ ਹੋਈ ਤੇ ਭੱਠਾ ਚੱਲ ਰਿਹਾ, ਪਰਾਲੀ ਜਲਾਉਣ ਦੀ ਗੱਲ ਚੱਲ ਰਹੀ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਸਰ, ਪੈਲਟਸ ਦੀ ਸਾਡੀ ਉੱਤੇ ਸਾਡੀ ਸਟੇ ਲਈ ਹੋਈ ਹੈ। ਕਾਰਨ ਕੀ ਹੈ, ਪੈਲਟਸ ਅਸੀਂ ਫੂਕਣ ਤੋਂ ਨਹੀਂ ਭੱਜਦੇ, ਪਰ ਕਿਉਂਕਿ ਸਾਡਾ ਜਿਹੜਾ ਭੱਠਾ ਹੁੰਦਾ ਹੈ ਇਹ 15-18 ਦਿਨਾਂ ਬਾਅਦ ਖੁੱਲ੍ਹਦਾ ਹੈ। ਪੈਲਟਸ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਰਾਖ ਬਹੁਤ ਜ਼ਿਆਦਾ ਹੈ, 50% ਤੋਂ ਵੀ ਜ਼ਿਆਦਾ ਰਾਖ ਹੈ। ਕੋਲੇ ਦੇ ਵਿੱਚ 7% ਰਾਖ ਹੁੰਦੀ ਹੈ। ਉਹ ਸਾਡਾ ਭੱਠਾ ਹੀ ਰਾਖ ਨਾਲ ਭਰ ਜੂਗਾ, ਉਹ ਸਾਡੇ ਕਿਸੇ ਸਿਸਟਮ 'ਚ ਨਹੀਂ ਆ ਰਿਹਾ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਸਰ, ਤੁਸੀਂ ਸਾਨੂੰ ਕਿਤੇ ਚਲਾ ਕੇ ਦਿਖਾ ਦਿਓ, ਅਗਰ ਚੱਲਦੀ ਹੋਈ ਅਸੀਂ ਫੂਕ ਦਾਂਗੇ, ਪਰ ਉਹ ਨਹੀਂ ਫੂਕਦੇ। ਇਹ ਸਾਡਾ ਪੱਕਾ ਯਕੀਨ ਹੈ, ਕਿਉਂਕਿ ਅਸੀਂ ਪ੍ਰੈਕਟੀਕਲ ਕੀਤਾ ਹੋਇਆ ਹੈ, ਉਹ ਸਾਡੇ ਭੱਠਿਆਂ 'ਚ ਨਹੀਂ ਫੂਕਦੇ। ਅਸੀਂ ਸਰਕਾਰ ਨੂੰ ਪਹਿਲਾਂ ਵੀ ਇਸ ਗੱਲ ਤੋਂ ਰਿਕੁਐਸਟ ਕੀਤੀ ਹੈ ਕਿ ਸਾਡੇ ਤੇ ਨਾ ਥੋਪੀ ਜਾਵੇ। ਅਸੀਂ ਹੁਣ ਵੀ ਇਹੀ ਕਹਾਂਗੇ ਵੀ ਸਰ, ਇਹ ਸਾਡੇ ਤੇ ਨਾ ਥੋਪੀ। ਸਰ, ਸਾਡੇ ਜ਼ਿਲ੍ਹਾ ਸੰਗਰੂਰ ਦੀ ਟਰਮ ਹੁੰਦੀ ਹੈ 2 ਸਾਲ ਦੀ, ਜੋ ਕਿ 10 ਜੂਨ 2025 ਨੂੰ ਖਤਮ ਹੋ ਗਈ ਕੱਲ੍ਹ। ਅੱਜ ਅਸੀਂ ਨੇ ਤੁਹਾਡੇ ਸਾਹਮਣੇ ਡਿਜ਼ੋਲਵ ਕਰਤੀ, ਅਸੀਂ ਦੁਬਾਰਾ ਟੀਮ ਬਣਾਤੀ। ਅਸੀਂ ਲੋਕਾਂ 'ਚ ਜਾਵਾਂਗੇ, ਸਾਡੇ ਕੈਂਡੀਡੇਟ 2, 4, 5 ਕਿੰਨੇ ਵੀ ਹੋਣ, ਜੋ ਸਾਡਾ ਕੈਂਡੀਡੇਟ ਜਿੱਤ ਕੇ ਆਊਗਾ ਉਹ ਸਾਡਾ ਪ੍ਰਧਾਨ ਹੋਊਗਾ। ਇਸੇ ਤਰ੍ਹਾਂ ਅਸੀਂ ਪੰਜਾਬ ਐਸੋਸੀਏਸ਼ਨ ਸਾਡੇ ਬੈਠੇ ਨੇ ਸਾਰੇ ਜ਼ਿਲ੍ਹਾ ਪ੍ਰਧਾਨ, ਅਸੀਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕੀਤੀ ਹੈ ਵੀ ਪ੍ਰਧਾਨ ਜੀ ਨੂੰ ਵੀ ਤੁਸੀਂ ਆਪਣੀ ਟੀਮ, ਸਾਡਾ ਟਾਈਮ ਪੂਰਾ ਹੋ ਗਿਆ, ਤੁਸੀਂ ਟੀਮ ਨੂੰ ਡਿਜ਼ੋਲਵ ਕਰਕੇ ਤੁਸੀਂ ਲੋਕਾਂ 'ਚ ਜਾਓ ਤੇ ਉੱਥੇ ਕਮੇਟੀ ਬਣਾਓ ਤੇ ਜੋ ਸਾਡਾ ਉੱਥੋਂ ਪ੍ਰਧਾਨ ਬਣ ਕੇ ਆਊਗਾ ਉਹ ਸਾਨੂੰ ਸਿਰ ਮੱਥੇ ਮਨਜ਼ੂਰ ਹੈ। ਸ਼ਰਤ ਬੇਸ਼ੱਕ ਸਾਡਾ ਜੋ ਮੌਜੂਦਾ ਪ੍ਰਧਾਨ ਚੱਲ ਰਹੇ ਨੇ, ਬੇਸ਼ੱਕ ਉਹੀ ਦੁਬਾਰਾ ਪ੍ਰਧਾਨ ਬਣ ਕੇ ਆ ਜਾਣ, ਪਰ ਸਾਡਾ ਇੱਕ ਵਾਰੀ ਲੋਕਾਂ 'ਚ ਜਾਣ ਦਾ ਰਾਈਟ ਹੈ, ਅਸੀਂ ਲੋਕਾਂ ਨੂੰ ਨਾਲ ਲੈ ਕੇ ਚੱਲੀਏ।
ਅੱਜ ਦੇ ਇਜਲਾਸ ਦੀ ਗੱਲ ਕਰੀਏ ਤਾਂ ਕਿੰਨੇ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਨੇ ਜਾਂ ਕੈਂਡੀਡੇਟ ਨੇ?
ਸਰ, ਅੱਜ ਸਾਡੇ ਸੱਤ ਪ੍ਰਧਾਨ ਸਾਡੇ 'ਚ ਹਾਜ਼ਰ ਨੇਗੇ, ਪਟਿਆਲਾ, ਮੋਗਾ, ਬਰਨਾਲਾ, ਮਲੇਰਕੋਟਲਾ, ਮਾਨਸਾ ਤੇ ਫਤਿਹਗੜ੍ਹ ਸਾਹਿਬ।
ਜਿਵੇਂ ਇੱਕ ਅੱਜ ਗੱਲ ਚੱਲੀ ਸੀ ਕਿ ਮਾਲਵਾ ਮਿੱਟੀ ਦੀ ਜਿਹੜੀ ਪ੍ਰੋਬਲਮ ਨੇ ਅੱਡ ਨੇ ਦੂਜੇ ਨੂੰ ਛੱਡ ਕੇ, ਤਾਂ ਇੱਕ ਮਾਲਵਾ ਦਾ ਪ੍ਰਧਾਨ ਅੱਡ ਤੋਂ ਬੋਡੀ ਚੁਣੀ ਜਾਵੇ, ਉਹਦੇ ਬਾਰੇ ਵੀ?
ਨਹੀਂ ਸਰ, ਅਸੀਂ ਨਹੀਂ ਚਾਹੁੰਦੇ, ਅਸੀਂ ਪੰਜਾਬ ਐਸੋਸੀਏਸ਼ਨ ਇੱਕੋ ਹੀ ਰੱਖਣਾ ਚਾਹੁੰਦੇ ਹਾਂ। ਸਾਡਾ ਪ੍ਰਧਾਨ, ਕਿਉਂ ਫਿਰ ਸਾਡੀ ਸ਼ਕਤੀ ਘਟਦੀ ਹੈ। ਅਸੀਂ ਪੰਜਾਬ ਦਾ ਪ੍ਰਧਾਨ ਇੱਕੋ ਹੀ ਰੱਖਣਾ ਚਾਹੁੰਦੇ ਹਾਂ। ਸਮੱਸਿਆਵਾਂ ਅਸੀਂ ਬੈਠ ਕੇ ਆਪ 'ਚ ਹੱਲ ਕਰ ਲਾਂਗੇ, ਕੋਈ ਗੱਲ ਨਹੀਂ, ਸਾਡੀਆਂ ਵੱਖਰੀਆਂ ਨੇ, ਉੱਧਰ ਵੱਖਰੀਆਂ ਨੇ, ਪਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਦੋ ਪ੍ਰਧਾਨਾਂ 'ਚ ਜਾਈਏ, ਅਸੀਂ ਇੱਕ ਪ੍ਰਧਾਨ ਹੀ ਰੱਖਣਾ ਚਾਹੁੰਦੇ ਹਾਂ।
ਸਰ, ਅੱਜ ਦੇ ਇਜਲਾਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਇਜਲਾਸ ਕੁਛ ਤਾਂ ਸਾਨੂੰ ਇੱਥੇ ਸੰਗਰੂਰ ਦੇ ਐਸੋਸੀਏਸ਼ਨ ਨੇ, ਸੇਖੋਂ ਸਾਹਿਬ ਉਹਨਾਂ ਨੇ ਸਾਨੂੰ ਬਹੁਤ ਬੜਾ ਦਿਸ਼ਾ ਨਿਰਦੇਸ਼ ਦਿੱਤੇ। ਅਸੀਂ ਆਪ ਦਾ ਰਾ ਮਟੀਰੀਅਲ ਬਹੁਤ ਸਸਤੇ ਰੇਟ ਤੇ ਵੇਚ ਰਹੇ ਸੀ, ਹੁਣ ਸਾਡੇ ਰੇਟ ਦੇ ਵਿੱਚ ਇਜ਼ਾਫਾ ਹੋਇਆ। ਇਹਦੇ ਬਾਰੇ 'ਚ ਵੀ ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ। ਤੇ ਬਾਕੀ ਸਾਡੀਆਂ ਮੇਨ ਸਮੱਸਿਆਵਾਂ ਤਾਂ ਉਹੀ ਜਿਹੜੀਆਂ ਪੋਲੂਸ਼ਨ ਬਾਰੇ 'ਚ ਹੈਗੀਆਂ, ਉਹ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ। ਪੰਜਾਬ ਸਰਕਾਰ ਨਾਲ ਤਾਂ ਅਸੀਂ ਪਹਿਲਾਂ ਤੋਂ ਹੀ, ਹੁਣ ਸਾਨੂੰ ਸੈਂਟਰ ਸਰਕਾਰ ਨੇ ਵੀ ਇਹਦੇ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਇਹਨੂੰ 1 ਨਵੰਬਰ ਤੋਂ ਕੰਪਲਸਰੀ ਕੀਤਾ ਜਾਵੇਗਾ, ਜਿਹੜੀ ਕਿ ਟੈਕਨੀਕਲੀ, ਇਕਨੋਮਿਕਲੀ ਸਾਨੂੰ ਇਹ ਵਾਇਬਲ ਨਹੀਂ ਹੈ। ਅਸੀਂ ਇਹਨੂੰ ਯੂਜ਼ ਨਹੀਂ ਕਰ ਸਕਦੇ ਕਿਉਂਕਿ ਇਹ ਖਰਚਾ ਬਹੁਤ ਜ਼ਿਆਦਾ ਹੈ ਇਹਦਾ ਰੇਟ। ਇਹਦੀ ਕਲੋਰੀਫਿਕ ਵੈਲਿਊ 2500 ਸੀਵੀ ਹੈ ਤੇ ਕੋਲੇ ਦੀ 7000 ਸੀਵੀ ਹੈ। ਕੋਲਾ 10,000 ਰੁਪਏ ਹੋ ਗਿਆ, ਇਹ 7500 ਹੈ। ਇਹ ਸਾਨੂੰ ਚਾਰ ਗੁਣਾ ਕਾਸਟ ਹੋ ਜੂਗੀ, ਅਸੀਂ ਕਿਤੇ ਸਟੈਂਡ ਨਹੀਂ ਕਰਾਂਗੇ। ਔਰ ਜਿਹੜੀਆਂ ਇੱਟਾਂ ਦੀ ਕੁਆਲਿਟੀ ਆ, ਉਹ ਵੀ ਮਾੜੀ ਹੋ ਜੂਗੀ। ਇਹਦੇ ਨਾਲ ਸਾਡੀ ਜਿਹੜੀ ਆ ਸੈਕੰਡ ਕਲਾਸ ਇੱਟ ਆ ਜਿਹੜੀ, ਉਹ 30% ਵੱਧ ਜਾਂਦੀ ਹੈ ਤੇ ਕੋਲੇ ਨਾਲ ਇੱਟ ਠੀਕ ਬਣਦੀ ਹੈ। ਇਸ ਕਰਕੇ ਇਹਨੂੰ ਅਸੀਂ ਵਰਤ ਨਹੀਂ ਸਕਦੇ। ਦੂਜੀ ਮਾਈਨਿੰਗ ਨੀਤੀ ਹੈ। ਮਾਈਨਿੰਗ ਨੀਤੀ ਬਾਰੇ 'ਚ ਹੀ ਚੰਨੀ ਸਰਕਾਰ ਨੇ ਸਾਨੂੰ ਥੋੜ੍ਹੀ ਰਾਹਤ ਦਿੱਤੀ ਸੀ ਵੀ ਅਸੀਂ ਤੁਹਾਨੂੰ 2 ਹੈਕਟੇਅਰ ਮਿੱਟੀ ਜਿਹੜੀ ਹੈ ਮਾਈਨਿੰਗ ਦੇ ਵਿੱਚ ਨਹੀਂ ਆਊਗੀ, ਪਰ ਉਹ 2 ਹੈਕਟੇਅਰ ਦੀ ਬਜਾਏ ਬਾਅਦ ਚ ਲਿਖਤੀ 2 ਏਕੜ। ਫਿਰ ਸੀਐਮ ਮਾਨ ਸਾਹਿਬ ਨਾਲ ਮੇਰੀ ਪਰਸਨਲੀ ਵੀ ਗੱਲ ਹੋਈ ਹੈ ਤੇ ਸਾਡੇ ਮੋਗੇ ਸਰਕਾਰ ਵਪਾਰ ਮਿਲਣੀ ਹੋਈ ਸੀ। ਉਹਨਾਂ ਨੂੰ ਮੈਂ ਕਿਹਾ ਜੀ ਤੁਸੀਂ ਇਹ 5 ਏਕੜ ਦੀ ਤੁਸੀਂ ਨੋਟੀਫਿਕੇਸ਼ਨ ਕਰੋ, ਤਾਂ ਉਹ ਕਹਿੰਦੇ ਜੀ within short time it will be given. ਅੱਜ ਤੱਕ ਉਹ ਨੋਟੀਫਿਕੇਸ਼ਨ ਨਹੀਂ ਹੋਈ। ਉਹ ਨੋਟੀਫਿਕੇਸ਼ਨ ਹੋ ਜੇ ਤਾਂ ਸਾਡਾ ਸਰਵਾਈਵਲ ਹੋ ਜੇ। 2 ਏਕੜ ਨਾਲ ਸਾਡਾ ਭੱਠਾ ਨਹੀਂ ਚੱਲ ਸਕਦਾ। ਜੇ ਚੱਲ ਸਕਦਾ ਤਾਂ ਉਹ ਇਲੀਗਲ ਹੈ, ਉਹ ਸਾਨੂੰ ਵੀ ਪਤਾ, 2 ਏਕੜ ਨਾਲ ਨਹੀਂ ਚੱਲ ਸਕਦਾ।
ਸਰ, ਮਾਈਨਿੰਗ ਦੀ ਗੱਲ ਹੋ ਗਈ, ਪਰਾਲੀ ਦੀ ਹੋ ਗਈ ਗੱਲ। ਓਵਰਆਲ ਜੇ ਦੇਖੀਏ ਤਾਂ ਇੰਡਸਟਰੀ ਹੱਬ ਨੂੰ ਲੈ ਕੇ ਜਾਂ ਭੱਠਾ ਉਦਯੋਗ ਨੂੰ ਲੈ ਕੇ ਸਰਕਾਰਾਂ ਦਾ ਵਤੀਰਾ ਕਿਵੇਂ ਲੱਗਦਾ?
ਸਰਕਾਰਾਂ
ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ
ਸਰਕਾਰਾਂ ਦਾ ਵਤੀਰਾ, ਸਰਕਾਰ ਤਾਂ ਸਾਨੂੰ ਕੋਈ ਤੰਗ ਨਹੀਂ ਕਰ ਰਹੀ ਇਸ ਵੇਲੇ। ਸਰਕਾਰ ਤਾਂ ਇਕੱਲਾ ਮਾਈਨਿੰਗ ਦੇ ਵਿੱਚ ਹੀ ਸਾਨੂੰ ਜ਼ਿਆਦਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਔਰ ਇੱਧਰਲੇ ਪਾਸੇ ਸਟੇ ਹੋਇਆ ਹੋਇਆ ਪਰਾਲੀ ਬਾਰੇ, ਤੇ ਉਹਦੇ ਵਿੱਚ ਥੋੜ੍ਹਾ ਬਹੁਤਾ ਸਾਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਮਿੱਟੀ ਨਹੀਂ ਪੱਟਣੀ। ਅਸੀਂ ਫਿਰ ਵੀ ਬਾਈ ਹੁੱਕ ਐਂਡ ਕਰੁੱਕ ਭੱਠੇ ਤਾਂ ਚਲਾ ਹੀ ਰਹੇ ਹਾਂ।